Akali Dal ਦੀ ਸਿਆਸਤ ਅਗਲਾ ਕਿਹੜਾ ਰੁਖ ਕਰੇਗੀ, ਅੱਜ ਇਸ ਉੱਤੇ ਨਜ਼ਰਾਂ ਟਿਕੀਆਂ ਰਹਿਣਗੀਆਂ। ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਬਦਲ ਵਜੋਂ ਕੋਈ ਨਵਾਂ ਪਲੇਟਫਾਰਮ ਬਣੇਗਾ, ਕਿਉਂਕਿ ਸੁਧਾਰ ਲਹਿਰ ਦੀ ਲੀਡਰਸ਼ਿਪ ਵੱਲੋਂ ਅੱਜ ਪਟਿਆਲਾ 'ਚ ਅਹਿਮ ਬੈਠਕ ਕੀਤੀ ਜਾ ਰਹੀ ਹੈ ਤੇ ਉਧਰ Akali Dal ਦਾ ਇੱਕ ਵਫਦ Jathedar ਅਕਾਲ ਤਖਤ ਸ੍ਰੀ ਰਘਬੀਰ ਸਿੰਘ ਨਾਲ ਮਿਲਣੀ ਕਰ ਰਿਹਾ ਹੈ। ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ ਹੈ, ਇਸ ਉੱਤੇ ਅੱਜ ਦੇ ਮੀਡੀਆ ਸਦਲ ਪ੍ਰੋਗਰਾਮ ਵਿੱਚ ਵਧੇਰੇ ਜਾਣਕਾਰੀ ਲਈ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਕਿਵੇਂ ਦੇਖਦੇ ਹਾਂ, Akali Dal ਲਈ ਅੱਜ ਬੜਾ ਅਹਿਮ ਦਿਨ ਹੈ। ਇੱਕ ਬੰਨੇ ਤਾਂ ਸੁਧਾਰ ਲਹਿਰ ਵਾਲਿਆਂ ਨੇ ਪਟਿਆਲਾ ਵਿੱਚ ਸਰਜੀਤ ਸਿੰਘ ਰੱਖੜਾ, ਜਿਹੜੇ ਕਿ ਸੁਧਾਰ ਲਹਿਰ ਦੇ ਵੱਡੇ ਆਗੂਆਂ ਚੋਂ ਇੱਕ ਨੇ, ਉਹਨਾਂ ਦੇ ਘਰ ਰੱਖੜਾ ਵੇਲਾ ਦੇ ਵਿੱਚ, ਕਹਿ ਲਈਏ ਕਿ ਕਰਤਾਰ ਵੇਲਾ ਦੇ ਵਿੱਚ ਅਹਿਮ ਬੈਠਕ ਰੱਖੀ ਗਈ ਹੈ। ਸਾਰੀ ਸੁਧਾਰ ਲਹਿਰ ਦੀ ਜਿਹੜੀ ਲੀਡਰਸ਼ਿਪ ਹੈ ਉਹ ਉੱਥੇ ਜੁੜ ਬੈਠ ਕੇ ਵਿਚਾਰ ਚਰਚਾ 'ਚ ਕਹਿ ਸਕਦੇ ਹਾਂ ਕਿ ਹੁਣ ਮਸਰੂਫ ਹੈ। ਬਾਅਦ ਦੁਪਹਿਰ ਤੱਕ ਇਹ ਖੁੱਲ੍ਹ ਕੇ ਸਾਹਮਣੇ ਆਏਗਾ ਕਿ ਕਿਸ ਤਰ੍ਹਾਂ ਦਾ ਇਹਨਾਂ ਵੱਲੋਂ ਫੈਸਲਾ ਕੀਤਾ ਜਾ ਰਿਹਾ, ਕਿਹੜੀ ਰਣਨੀਤੀ ਘੜੀ ਜਾਏਗੀ। ਤੇ ਦੂਜੇ ਬੰਨੇ Jathedar ਸ੍ਰੀ ਅਕਾਲ ਤਖਤ ਸਾਹਿਬ ਵੱਲ ਵੀ Akali Dal ਦਾ ਵਫਦ ਵਹੀਰ ਘੱਤ ਰਿਹਾ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਇਵੇਂ ਹੈ, ਦੇਖੋ ਪਰਸੋਂ ਬਿਆਨ ਆਇਆ ਸੀ ਅਕਾਲ ਤਖਤ ਸਾਹਿਬ ਦੇ Jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ।
ਜੀ।
ਮੈਨੂੰ ਲੱਗਦਾ ਵੀ ਉਸ ਬਿਆਨ ਤੋਂ ਬਾਅਦ ਜਿਹੜੇ Akali Dal 'ਚ ਕਾਫੀ ਹਲਚਲ ਮੱਚੀ ਹੋਈ ਹੈ।
ਹੂੰ।
ਪਹਿਲਾਂ ਇਵੇਂ ਲੱਗਦਾ ਸੀ ਨਾ ਵੀ ਗਿਆਨੀ ਰਘਬੀਰ ਸਿੰਘ ਜੀ ਜਿਹੜੇ Jathedar ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ, ਸ਼ਾਇਦ ਉਹਨਾਂ ਨੂੰ Akali Dal ਨੇ ਮਿਲ ਮਿਲਾ ਕੇ ਕੁਝ ਸ਼ਾਂਤ ਕਰ ਲਿਆ, ਉਹਨਾਂ ਦਾ ਗੁੱਸਾ ਠੰਡਾ ਕਰ ਲਿਆ, ਕਿਉਂਕਿ ਪਹਿਲਾਂ ਵੀਹ ਦਿਨ ਵਧਾਏ ਸੀ ਅਸਤੀਫਾ ਪ੍ਰਵਾਨ ਕਰਨ ਲਈ, ਫਿਰ ਕਹਿੰਦੇ ਸੀ ਸ਼ਹੀਦੀ ਸਭਾ ਜੋੜ ਮੇਲਾ ਚੱਲ ਰਿਹਾ, ਹੋਰ ਦਿਨ ਵੱਧ ਗਏ, ਪਰ ਹੁਣ ਮਹੀਨਾ ਬੀਤ ਗਿਆ।
ਹੂੰ।
ਦੋ ਦਸੰਬਰ ਨੂੰ ਜਿਹੜਾ ਹੋਇਆ ਸੀ ਫੈਸਲਾ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬ ਨੇ ਜਿਹੜਾ ਦਿੱਤਾ ਸੀ, ਬੜਾ ਇਤਿਹਾਸਕ ਫੈਸਲਾ ਸੀ।
ਜੀ। ਜੀ।
ਸੋ ਪਰਸੋਂ ਜਦੋਂ ਗੁਰਪੁਰਬ ਸੀ, ਗੁਰਪੁਰਬ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਕਾਲ ਤਖਤ ਸਾਹਿਬ ਦੇ Jathedar ਨੇ ਸਪਸ਼ਟ ਸ਼ਬਦਾਂ 'ਚ ਕਹਿ ਦਿਆ Akali Dal ਨੂੰ ਕਿ ਭਾਈ ਆਨਾਕਾਨੀ ਨਹੀਂ ਚਲੇਗੀ, ਇਹਨੂੰ ਤੁਸੀਂ ਚੁੱਪ ਕਰਕੇ ਜੋ ਤੁਹਾਨੂੰ ਕਿਹਾ ਪ੍ਰਵਾਨ ਕਰ ਲਓ, ਜੋ ਗੱਲ ਕਹੀ ਹੈ।
ਹੂੰ। ਜੀ।
ਤੇ ਉਸ ਤੋਂ ਬਾਅਦ ਫਿਰ Akali Dal 'ਚ Akali Dal ਦੇ ਅੰਦਰ ਇੱਕ ਡਰ ਪੈਦਾ ਹੋ ਗਿਆ ਵੀ ਕਿਤੇ ਅਕਾਲ ਤਖਤ ਸਾਹਿਬ ਦੇ Jathedar ਕੋਈ ਫੇਰ ਸਖਤ ਰੁੱਖ ਨਾ ਅਪਣਾ ਲੈਣ,
ਹੂੰ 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 ਜੀ।
ਕਿਉਂਕਿ ਅਕਾਲ ਤਖਤ ਸਾਹਿਬ ਦੀ ਅਕਾਲੀ ਲੀਡਰਸ਼ਿਪ ਨੇ ਹਲੇ ਤੱਕ ਇੱਕੋ ਮੰਗ, ਇੱਕੋ ਜਿਹੜੀ ਧਾਰਮਿਕ ਸੇਵਾ ਲਾਈ ਸੀ ਉਹੀ ਪ੍ਰਵਾਨ ਕੀਤੀ ਹੈ, ਹੋਰ ਕੁਛ ਨਹੀਂ ਕੀਤਾ। ਜਾਂ ਜਿਹੜੇ ਇਸ਼ਤਿਹਾਰਾਂ ਦੇ ਪੈਸੇ ਸੀ, ਜਿਹੜੇ ਡੇਰਾ ਸਰਸਾ ਮੁਖੀ ਨੂੰ ਜਦੋਂ ਇਸ਼ਤਿਹਾਰ ਮਾਫੀ ਦਿੱਤੀ ਗਈ ਸੀ ਉਹਦੇ ਸੰਬੰਧ 'ਚ ਇਸ਼ਤਿਹਾਰ ਛਪਵਾਏ ਗਏ ਸੀ ਸ਼੍ਰੋਮਣੀ ਕਮੇਟੀ ਦਾ ਪਚਾਸੀ ਲੱਖ ਦੇ ਕਰੀਬ ਖਰਚਾ ਕਰਕੇ, ਜਾਂ ਉਹ ਪੈਸੇ ਜਮ੍ਹਾਂ ਕਰਵਾਏ ਗਏ ਨੇ।
ਹੂੰ। ਹੂੰ।
ਇਸ ਤੋਂ ਬਿਨਾਂ ਜਿਹੜੀਆਂ ਬਾਕੀ ਗੱਲਾਂ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਤੇ ਹੋਰ ਜਿਨ੍ਹਾਂ ਨੇ ਵੀ ਅਸਤੀਫੇ ਦਿੱਤੇ ਸੀ, ਉਹਨਾਂ ਦੇ ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਸਾਹਿਬ ਨੂੰ ਦੱਸਣਾ।
ਹੂੰ ਹੂੰ
ਇਸੇ ਤਰ੍ਹਾਂ ਜਿਹੜੀਆਂ ਚਿੱਠੀਆਂ ਲਿਖੀਆਂ ਸੀ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੇ ਮੁਆਫੀ ਲਈ, ਉਹ ਚਿੱਠੀਆਂ ਨੂੰ ਜਨਤਕ ਕਰਨਾ, ਤੇ ਖਾਸ ਕਰਕੇ ਇੱਕ ਬਹੁਤ ਵੱਡੀ ਗੱਲ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲੀ ਦਲ ਦੀ ਨਵੀਂ ਭਰਤੀ ਕਰਕੇ ਡੈਲੀਗੇਟ ਨਵੇਂ ਚੁਣ ਕੇ ਨਵੀਂ ਚੋਣ ਕਰਨ ਦਾ, ਇਹ ਦੋ ਇਹ ਜਿਹੜੀਆਂ ਸਾਰੀਆਂ ਬਾਕੀ ਗੱਲਾਂ ਸੀ ਅਕਾਲ ਤਖਤ ਸਾਹਿਬ ਦੀਆਂ ਕਿਸੇ ਨੇ ਨਹੀਂ ਮੰਨੀਆਂ। ਇਹਨੂੰ ਲਗਾਤਾਰ ਤਰ੍ਹਾਂ ਤਰ੍ਹਾਂ ਦੇ ਢੰਗ ਢੰਗ ਤਰੀਕਿਆਂ ਨਾਲ ਅਕਾਲੀ ਦਲ ਟਰਕਾਉਂਦਾ ਆ ਰਿਹਾ ਹੈ।
ਹੂੰ ਹੂੰ ਜੀ।
ਹਾਲਾਂਕਿ ਜਿਹੜੀ ਸੁਧਾਰ ਲਹਿਰ ਹੈ, ਉਹਨਾਂ ਨੇ ਉਹਨਾਂ ਨੇ ਕਿਹਾ ਸੀ ਨਾ ਸ੍ਰੀ Jathedar ਸਾਹਿਬ ਨੇ ਕਿ ਬਾਗੀ ਤੇ ਦਾਗੀ ਦੋਵੇਂ ਇੱਕੋ ਬਰਾਬਰ ਨੇ, ਆਪੋ ਆਪਣੀ ਡਫਲੀ ਵਜਾਣੀ ਬੰਦ ਕਰ ਦਿਓ, ਇਕੱਠੇ ਹੋ ਜਾਓ।
ਹੂੰ ਹੂੰ
ਸੋ ਇਸ ਕਰਕੇ ਉਹਨਾਂ ਨੇ ਤਾਂ ਭੰਗ ਕਰਤੀ ਸੀ ਜਿਹੜੀ ਸੁਧਾਰ ਲਹਿਰ ਸੀ, ਪਰ ਅਕਾਲੀ ਦਲ ਹਾਲੇ ਤੱਕ ਸਿਰਫ ਧਾਰਮਿਕ ਸੇਵਾ ਪੂਰੀ ਕਰਨ ਤੋਂ ਬਿਨਾਂ ਕੁਝ ਹੋਰ ਨਹੀਂ ਕਰ ਸਕਿਆ ਸੀ। ਇੱਥੋਂ ਤੱਕ ਕਿ ਭਿੰਡਰ ਸਾਹਿਬ ਜਿਹੜਾ ਮੁਕਤਸਰ ਪਰਸੋਂ ਇੱਕ ਮੀਟਿੰਗ ਕੀਤੀ ਸੁਖਬੀਰ ਬਾਦਲ ਨੇ, ਦੋ ਤਿੰਨ ਜ਼ਿਲ੍ਹਿਆਂ ਦੇ ਜਿਹੜੇ ਲੋਕ ਸਭਾ ਹਲਕਾ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ ਵਾਲਾ ਜਿਹੜੀ ਕਾਨਫਰੰਸ ਕਰ ਰਹੇ ਨੇ ਮਾਘੀ ਮੇਲੇ ਤੇ, ਉਹਦੇ ਸੰਬੰਧ 'ਚ ਉਹਦੇ 'ਚ ਤਾਂ ਸੁਖਬੀਰ ਇੱਥੋਂ ਤੱਕ ਕਹਿ ਗਿਆ ਕਿ ਮੈਂ ਤਾਂ ਦੋਸ਼ੀ ਨਹੀਂ ਸੀ, ਮੈਂ ਤਾਂ ਬਾਹਰ ਗਿਆ ਹੋਇਆ ਸੀ ਜਦੋਂ ਸਾਰੀਆਂ ਘਟਨਾਵਾਂ Punjab 'ਚ ਵਾਪਰੀਆਂ ਨੇ।
ਜੀ। ਜੀ।
ਮੈਂ ਇੱਕ ਕਿਸਮ ਦਾ ਫਿਰ ਹੁਣ ਇਹ ਚਰਚਾ ਵੀ ਜ਼ੋਰ ਫੜ ਗਈ ਵੀ ਕੀ ਤੁਸੀਂ ਫਿਰ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ?
ਹੂੰ ਹੂੰ ਜੀ।
ਉਹਨਾਂ ਨੇ ਤਾਂ ਸੁਖਬੀਰ ਨੇ ਤਾਂ ਕਿਹਾ ਸੀ ਨਾ ਵੀ ਮੈਂ ਤਾਂ ਆਪਣੀ ਝੋਲੀ ਪਵਾ ਲਿਆ ਸਾਰਾ ਕੁਛ, ਜੇ ਝੋਲੀ ਪਵਾ ਲਿਆ ਫਿਰ ਹੁਣ ਮੁੜ ਮੁੜ ਕੇ ਦੱਬੇ ਹੋਏ ਮੁਰਦੇ ਪੁੱਟਣ ਦੀ ਦੱਸੋ ਕਿਹੜੀ ਲੋੜ ਸੀ?
ਹੂੰ ਜੀ।
ਤੁਸੀਂ ਸੇਵਾ ਵੀ ਭੁਗਤ ਚੁੱਕੇ ਹੋ, ਤੁਹਾਡੀ ਇਹਦੇ ਨਾਲ ਛਵੀ ਵੀ ਉੱਭਰੀ ਸੀ ਵੀ ਸੁਖਬੀਰ ਨੇ ਬਹੁਤ ਨਿਮਰਤਾ ਨਾਲ ਜਿਹੜੀ ਸੇਵਾ ਪ੍ਰਵਾਨ ਕੀਤੀ ਤੇ ਉਹਨੂੰ ਸੇਵਾ ਨੂੰ ਨਿਭਾਇਆ ਵੀ। ਪਰ ਦੁਬਾਰਾ ਦੁਬਾਰਾ ਹੁਣ ਜਦੋਂ ਫਿਰ ਤੁਸੀਂ ਇਹ ਹੁਣ ਸਫਾਈਆਂ ਕਾਹਦੀਆਂ ਜਦੋਂ ਤੁਸੀਂ ਸੇਵਾ ਹੀ ਭੁਗਤ ਚੁੱਕੇ ਹੋ, ਇੱਕ ਵਾਰ ਲਗਾ ਕੇ ਤੁਸੀਂ ਕਹਿ ਚੁੱਕੇ ਹੋ ਮੈਥੋਂ ਗਲਤੀਆਂ ਹੋਈਆਂ, ਭੁੱਲਾਂ ਹੋਈਆਂ, ਜੋ ਵੀ ਹੋਇਆ ਤੇ ਸੇਵਾ ਲਾਓ, ਤੇ ਸੇਵਾ ਲੱਗ ਗਈ ਤੇ ਭੁਗਤ ਲਈ, ਤੇ ਫਿਰ ਹੁਣ ਹੁਣ ਕਾਹਦਾ ਸਪਸ਼ਟੀਕਰਨ ਵੀ ਮੈਂ ਤਾਂ ਦੋਸ਼ੀ ਨਹੀਂ ਸੀ?
ਹੂੰ ਹੂੰ
ਜੇ ਦੋਸ਼ੀ ਨਹੀਂ ਸੀ ਫਿਰ ਭਾਈ ਅਕਾਲ ਤਖਤ ਸਾਹਿਬ ਤੇ ਕਿਉਂ ਗਏ ਸੀ?
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ, ਠੀਕ ਹੈ ਤੁਸੀਂ ਨਹੀਂ ਦੋਸ਼ੀ ਸੀ, ਜਿਹੜੇ ਤੁਹਾਡੇ ਪਿਤਾ ਜੀ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਤਾਂ ਮੁੱਖ ਮੰਤਰੀ ਸੀ ਨਾ, ਗ੍ਰਹਿ ਮੰਤਰੀ ਤੁਸੀਂ ਸੀ।
ਜੀ।
ਭਿੰਡਰ ਸਾਹਿਬ, ਇੱਕ ਪਾਸੇ ਤਾਂ ਜਦੋਂ ਉੱਨੀ ਸੌ ਚੁਰਾਸੀ 'ਚ ਬਲੂ ਸਟਾਰ ਆਪਰੇਸ਼ਨ ਹੋਇਆ ਇੰਦਰਾ ਗਾਂਧੀ ਨੇ ਕੀਤਾ, ਤੇ ਅਕਾਲੀ ਦਲ ਦੀ ਲੀਡਰਸ਼ਿਪ ਅੱਜ ਤੱਕ ਉਸ ਇੰਦਰਾ ਗਾਂਧੀ ਦੇ ਐਕਸ਼ਨ ਦੀ, ਉਸ ਦੇ ਜਿਹੜਾ ਪਹਿਲਾਂ ਰਾਜੀਵ ਗਾਂਧੀ ਤੋਂ ਫਿਰ ਰਾਹੁਲ ਗਾਂਧੀ ਤੋਂ ਸੋਨੀਆ ਗਾਂਧੀ ਤੋਂ ਜਵਾਬਦੇਹੀ ਮੰਗਦੀ ਹੈ।
ਜੀ। ਜੀ।
ਤੇ ਫਿਰ ਇਵੇਂ ਸੁਖਬੀਰ ਕਿਵੇਂ ਕਹਿ ਸਕਦੇ ਨੇ ਵੀ ਜੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਉਹ ਅੱਜ ਹੈ ਨਹੀਂ ਇਸ ਦੁਨੀਆ ਤੇ, ਜੇ ਹੁੰਦੇ ਚਲੋ ਉਹ ਜਵਾਬਦੇਹੀ ਉਹਨਾਂ ਦੀ ਬਣਦੀ ਸੀ, ਫਿਰ ਹੁਣ ਤਾਂ ਸੁਖਬੀਰ ਸਿੰਘ ਬਾਦਲ ਦੀ ਬਣੇਗੀ ਨਾ।
ਹੂੰ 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 ਹੂੰ
ਇਸ ਕਰਕੇ ਜਿਹੜਾ ਮੈਨੂੰ ਨਹੀਂ ਲੱਗਦਾ ਇਹ ਮੁੜ ਮੁੜ ਕੇ ਚਰਚਾ ਛੇੜਨ ਦਾ ਵੀ ਮੈਂ ਤਾਂ ਦੋਸ਼ੀ ਨਹੀਂ ਸੀ, ਮੈਂ ਤਾਂ ਵੈਸੇ ਹੀ ਜਾਣ ਬੁੱਝ ਕੇ ਇਹ ਸਾਰੇ ਗੁਨਾਹ ਕਬੂਲ ਕੀਤੇ ਨੇ, ਨਹੀਂ ਕਰਨੇ, ਇਹ ਗੱਲਾਂ ਕਰਨੀਆਂ ਚਾਹੀਦੀਆਂ ਅਕਾਲੀ ਲੀਡਰਸ਼ਿਪ ਨੂੰ। ਤੇ ਅਕਾਲੀ ਦਲ ਦਾ ਇੱਕ ਜਿਹੜਾ ਵਫਦ, ਜਿਹੜੀ ਆਪਾਂ ਮੈਂ ਮੁੱਦੇ ਤੇ ਆਵਾਂ, ਤੁਸੀਂ ਗੱਲ ਕਰ ਰਹੇ ਸੀ, ਉਹ ਇਹ ਹੈ ਕਿ ਅਕਾਲੀ ਦਲ 'ਚ ਕਾਫੀ ਹਲ ਖਲਬਲੀ ਮੱਚੀ ਹੋਈ ਹੈ ਹੁਣ Jathedar ਦੇ ਬਿਆਨ ਨੂੰ ਲੈ ਕੇ, ਕਿਉਂਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੇ ਤਾਂ ਪਹਿਲਾਂ ਹੀ ਬਹੁਤ ਤਿੱਖੇ ਤੇਵਰ ਚੱਲ ਰਹੇ ਨੇ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹਨਾਂ ਦੀਆਂ ਸੇਵਾਵਾਂ ਹਾਲੇ ਰੋਕੀਆਂ ਹੋਈਆਂ ਨੇ, ਨਹੀਂ ਨਿਭਾ ਰਹੇ ਉਹ।
ਹੂੰ ਹੂੰ
ਤੇ ਹੁਣ ਅਕਾਲੀ ਲੀਡਰਸ਼ਿਪ ਨੂੰ ਲੱਗਦਾ ਕਿ ਜੇ ਕਿਤੇ ਗਿਆਨੀ ਰਘਵੀਰ ਸਿੰਘ ਵੀ ਉਹੀ ਤੇਵਰ, ਉਹਨਾਂ ਨੇ ਵੀ ਅਜਿਹਾ ਸੁਰ ਜਾਂ ਅਜਿਹਾ ਰਾਗ ਅਲਾਪ ਲਿਆ, ਫਿਰ Akali Dal ਲਈ ਬੜਾ ਔਖਾ ਹੋ ਜਾਏਗਾ। ਇਸ ਕਰਕੇ ਅੱਜ Akali Dal ਦਾ ਇੱਕ ਜਿਹੜਾ ਬੜਾ ਉੱਚ ਪੱਧਰੀ ਵਫਦ ਹੈ, ਜਿਹਦੇ 'ਚ ਡਾਕਟਰ ਦਲਜੀਤ ਚੀਮਾ, ਭੂੰਦੜ ਹੋਰੀ ਸਾਰੇ ਇਹ ਮਿਲ ਰਹੇ ਨੇ Jathedar ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ।
ਜੀ। ਹੂੰ
ਕੱਲ੍ਹ ਦੇ ਅੰਮ੍ਰਿਤਸਰ ਗਏ ਹੋਏ ਨੇ, ਇਹਨਾਂ ਨੇ ਸਮਾਂ ਮੰਗਿਆ, ਸ਼ਾਇਦ ਅੱਜ ਮਿਲ ਲੈਣਗੇ ਸ੍ਰੀ ਅਕਾਲ ਤਖਤ।
ਜੀ ਜੀ
ਮੈਨੂੰ ਲੱਗਦਾ ਉੱਥੇ ਭਿੰਡਰ ਸਾਹਿਬ ਇਵੇਂ ਹੈ ਕਿ ਜਿਹੜਾ ਸੁਖਬੀਰ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਪ੍ਰਵਾਨ ਕਰਨ ਦੀ ਗੱਲ ਹੈ, ਉਹਦੇ ਲਈ Akali Dal 'ਚ ਕੋਈ ਜੱਕੋ ਤੱਕੀ ਹੈ ਨਹੀਂ, ਉਹ ਤਾਂ ਤਿਆਰ ਨਹੀਂ ਪ੍ਰਵਾਨ ਕਰਨ ਲਈ, ਉਹ ਤਾਂ ਹੋ ਹੀ ਜਾਏਗਾ ਜਿਹੜਾ ਅੱਜ ਨਹੀਂ ਤਾਂ ਕੱਲ੍ਹ ਵਰਕਿੰਗ ਕਮੇਟੀ ਮੀਟਿੰਗ ਕਰਕੇ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਊਗੀ।
ਹੂੰ ਹੂੰ ਜੀ।
ਉਂਝ ਵੀ ਕਾਰਜਕਾਰੀ ਪ੍ਰਧਾਨ ਅੱਜ ਕੱਲ੍ਹ ਬਲਵਿੰਦਰ ਸਿੰਘ ਭੂੰਦੜ ਹੈਗੇ ਨੇ, ਸੁਖਬੀਰ ਸਿੰਘ ਬਾਦਲ ਵੈਸੇ ਵੀ ਪ੍ਰਧਾਨ ਹੈ ਨਹੀਂ ਹੁਣ, ਕਿਉਂਕਿ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ, ਭਾਵੇਂ ਪ੍ਰਵਾਨ ਨਹੀਂ ਕੀਤਾ।
ਹੂੰ
ਇਸ ਕਰਕੇ ਸਭ ਤੋਂ ਵੱਡਾ ਜਿਹੜਾ ਮਾਮਲਾ ਹੈ ਸ਼੍ਰੋਮਣੀ ਕਮੇਟੀ ਦੀ ਭਰਤੀ ਵਾਲਾ ਹੈ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ।
ਹੂੰ ਹੂੰ
ਹੁਣ ਉਹ ਜਿਹੜੀ Akali Dal ਹੈ ਉਹ ਕਹਿ ਰਿਹਾ ਹੈ ਕਿ ਤਕਨੀਕੀ ਤੌਰ ਤੇ ਕਮੇਟੀ ਰਾਹੀਂ ਅਸੀਂ ਨਹੀਂ ਭਰਤੀ ਕਰ ਸਕਦੇ, ਸਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਖਤਮ ਹੋ ਜਾਏਗੀ, ਇਹ ਤਾਂ ਧਾਰਮਿਕ ਤੌਰ ਤੇ ਬਣਾਈ ਹੋਈ ਕਮੇਟੀ ਨੂੰ ਨਹੀਂ ਸੰਵਿਧਾਨ ਪ੍ਰਵਾਨ ਕਰਦਾ।
ਹੂੰ
ਪਰ ਦੂਜੇ ਪਾਸੇ ਜਿਹੜੇ ਦੂਜੇ ਨੇ, ਦੂਜੀਆਂ ਧਿਰਾਂ ਨੇ, ਖਾਸ ਕਰਕੇ ਸੁਧਾਰ ਲਹਿਰ ਵਾਲੇ, ਉਹ ਦਲੀਲਾਂ ਦੇ ਰਹੇ ਨੇ ਕਿ ਭਾਈ ਤੁਸੀਂ ਦੇਖੋ ਦਿੱਲੀ 'ਚ ਮੁੱਖ ਮੰਤਰੀ ਜਿਹੜੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਪਹਿਲਾਂ ਮੁੱਖ ਮੰਤਰੀ ਰਹਿ ਚੁੱਕੇ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਗ੍ਰੰਥੀਆਂ ਤੇ ਪਾਠੀਆਂ ਨੂੰ ਵੀ ਅਠਾਰਾਂ ਅਠਾਰਾਂ ਹਜ਼ਾਰ ਦੀ ਰਾਸ਼ੀ ਦੇਣ ਦਾ ਐਲਾਨ ਕਰਤਾ, ਸਰਕਾਰ ਵੱਲੋਂ ਕੀਤਾ।
ਹੂੰ
ਫਿਰ ਉਹਨਾਂ ਦੀ ਹੈ ਤਾਂ ਉਹ ਵੀ ਧਾਰਮਿਕ ਜਿਹੜੇ ਸੇਵਾਵਾਂ ਨਿਭਾਉਂਦੇ ਨੇ ਗ੍ਰੰਥੀ ਤੇ ਗ੍ਰੰਥੀ ਤੇ ਜਿਹੜੇ ਪੁਜਾਰੀ ਨੇ, ਫਿਰ ਉੱਥੇ ਕਿੱਥੇ ਜਾਂਦਾ ਹੈ ਸੰਵਿਧਾਨ?
ਹਾਂ ਬਿਲਕੁਲ।
ਇਸੇ ਤਰ੍ਹਾਂ ਹਰਿਆਣੇ ਦੀ ਚੋਣ ਦੀ ਗੱਲ ਹੈ।
ਹੂੰ
ਹੁਣ ਤੁਸੀਂ ਹਰਿਆਣੇ ਦੀ ਚੋਣ ਇੱਕ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਚੋਣ ਲੜਨੀ, ਹਾਈ ਕੋਰਟ 'ਚ ਵੀ ਗਏ ਨੇ। ਹੁਣ ਹਰਿਆਣਾ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਹਨ, ਉਹਨੂੰ ਲੈ ਕੇ ਤੇ ਹਾਈ ਕੋਰਟ ਨੇ ਮੰਨੀ ਹੈ ਤੁਹਾਡੀ ਗੱਲ ਵੀ ਤੁਸੀਂ ਲੜ ਸਕਦੇ ਹੋ।
ਹੂੰ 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 ਹੂੰ
ਸੋ ਦੇਖੋ ਇਹ ਤਾਂ ਹੈਗਾ ਬਹਾਨਾ ਵੀ ਸੰਵਿਧਾਨਕ ਤੌਰ ਤੇ ਸਾਡੀ ਮਾਨਤਾ ਰੱਦ ਹੋ ਚੁੱਕੀ, ਇਹ ਤਾਂ ਕੁਝ ਹੋਣ ਵਾਲਾ ਨਹੀਂ।
ਜੀ।
ਤੇ ਵੈਸੇ ਵੀ ਜਿਹੜਾ ਪ੍ਰਭਾਵ ਹੈਗਾ ਉਹ Akali Dal ਦਾ ਹੀ ਹੈ ਗਰਾਊਂਡ ਲੈਵਲ ਤੱਕ। ਪਤਾ ਨਹੀਂ ਕਿਉਂ ਅਕਾਲੀ ਲੀਡਰਸ਼ਿਪ ਡਰੀ ਜਾ ਰਹੀ ਹੈ। Akali Dal ਦੇ ਹੇਠਲੇ ਪੱਧਰ ਤੱਕ ਉਹਨਾਂ ਦੀਆਂ ਯੂਨਿਟਾਂ ਨੇ, ਵਰਕਰ ਨੇ, ਜੇ ਭਰਤੀ ਹੋਣੀ ਹੈ ਤਾਂ Akali Dal ਨੇ ਕਰਨੀ ਹੈ। ਤੇ ਨਿਰਸੰਦੇਹ ਜਿਹੜੇ Akali Dal ਸੁਖਬੀਰ ਬਾਦਲ ਦੇ ਡੈਲੀਗੇਟ ਬਣਨਗੇ, ਉਹਨਾਂ ਦੀ ਚੋਣ ਦੁਬਾਰਾ ਹੋ ਹੀ ਜਾਣੀ ਹੈ। ਮੈਨੂੰ ਲੱਗਦਾ ਇਸ ਬਹੁਤਾ ਕਿੰਤੂ ਪਰੰਤੂ ਕਰਨ ਦੀ ਲੋੜ ਹੈ ਨਹੀਂ, ਕਰ ਲੈਣਾ ਚਾਹੀਦਾ ਹੈ।
ਜੀ।
ਤੇ ਬਾਕੀ ਜਿਹੜਾ ਹੁਣ ਵਫਦ ਮਿਲੇਗਾ ਉਹ Jathedar ਨੂੰ ਕਿੰਨਾ ਕੁ ਸਮਝਾਉਣ 'ਚ ਸਫਲ ਹੋਏਗਾ, Jathedar ਦੀ ਗੱਲ ਉਹ ਮੰਨਣਗੇ ਜਾਂ ਫਿਰ Jathedar ਨੂੰ ਆਪਣੀ ਗੱਲ ਮਨਾਉਣਗੇ, ਇਹ ਤਾਂ ਦੁਪਹਿਰ ਤੋਂ ਬਾਅਦ ਪਤਾ ਚੱਲੇਗਾ ਜਦੋਂ ਉਹ ਮਿਲ ਕੇ ਆ ਜਾਣਗੇ।
ਹੂੰ ਹਾਂ ਬਿਲਕੁਲ।
ਤੇ ਅਗਲੀ ਗੱਲ ਤੁਸੀਂ ਕਰ ਰਹੇ ਸੀ ਸੁਧਾਰ ਲਹਿਰ ਦੀ, ਕਿ ਸੁਧਾਰ ਲਹਿਰ ਦੀ ਅੱਜ ਮੀਟਿੰਗ ਪਟਿਆਲੇ ਹੋ ਰਹੀ ਹੈ।
ਜੀ ਜੀ
ਬਿਲਕੁਲ ਪਟਿਆਲੇ ਮੀਟਿੰਗ ਹੋ ਰਹੀ ਹੈ। ਦਰਅਸਲ ਸੁਧਾਰ ਲਹਿਰ ਨੇ ਆਪਣੀ ਸੁਧਾਰ ਲਹਿਰ ਦਾ ਭੋਗ ਪਾ ਦਿੱਤਾ ਸੀ ਅੰਮ੍ਰਿਤਸਰ ਜਾ ਕੇ, ਕਿਉਂਕਿ Jathedar ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਉਹਨਾਂ ਨੇ ਕਿਹਾ ਅਸੀਂ ਤਾਂ ਜੀ ਫੁੱਲ ਚੜ੍ਹਾ ਤੇ।
ਹੂੰ ਜੀ
ਪਰ ਜਿਹੜੇ Akali Dal ਬਾਦਲ ਹੈ ਉਹ ਉਹਨਾਂ ਨੂੰ ਨਹੀਂ ਨੇੜੇ ਲਾ ਰਿਹਾ, ਨਾ ਹੀ ਉਹਨਾਂ ਨੂੰ ਕਿਸੇ ਮੀਟਿੰਗ 'ਚ ਬੁਲਾਇਆ ਜਾ ਰਿਹਾ ਤੇ ਨਾ ਹੀ ਅਕਾਲੀ ਦਲ ਦਾ ਇਹ ਉਹਨਾਂ ਨੂੰ, ਮੈਨੂੰ ਇਹ ਲੱਗ ਰਿਹਾ ਕਿ ਅਕਾਲੀ ਦਲ ਉਹਨਾਂ ਨੂੰ ਲੈਣਾ ਵੀ ਨਹੀਂ ਚਾਹ ਰਿਹਾ ਦੁਬਾਰਾ, ਹੁਣ ਵੀ ਹੁਣ ਦੇਖੀ ਜਾਊਗੀ, ਲਕੀਰ ਖਿੱਚ ਕੇ ਹੀ ਰੱਖਣੀ ਚਾਹੁੰਦਾ ਹੈ।
ਹੂੰ। ਓਕੇ।
ਇਸ ਕਰਕੇ ਹੁਣ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ ਭਿੰਡਰ ਸਾਹਿਬ, ਉਹਨਾਂ ਨੇ ਕੁਝ ਤਾਂ ਆਪਣੀ ਡਫਲੀ ਵਜਾਣੀ ਹੁੰਦੀ ਹੈ ਰਾਜਨੀਤਿਕ ਤੌਰ ਤੇ, ਭਾਵੇਂ ਉਹ ਕੋਈ ਉਹਨੂੰ ਸੁਣੇ ਜਾਂ ਨਾ ਸੁਣੇ, ਲੋਕ ਉਹਨੂੰ ਪ੍ਰਵਾਨ ਕਰਨ ਜਾਂ ਨਾ ਕਰਨ, ਲੋਕ ਉਹਨੂੰ ਮਾਨਤਾ ਦੇਣ ਜਾਂ ਨਾ ਦੇਣ, ਪਰ ਜਿਹੜਾ ਵਿਅਕਤੀ ਰਾਜਨੀਤੀ 'ਚ ਆ ਗਿਆ ਉਹਨੇ ਰਾਜਨੀਤੀ ਤਾਂ ਕਰਨੀ ਕਰਨੀ ਹੈ, ਨਹੀਂ ਰਹਿ ਸਕਦਾ ਘਰ ਬੈਠੇ ਚੁੱਪ ਕਰਕੇ।
ਹੂੰ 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 ਹੂੰ
ਇਸ ਕਰਕੇ ਹੁਣ ਸਾਰੇ ਵੱਡੇ ਆਗੂ ਨੇ, ਭਾਵੇਂ ਚਾਹੇ ਉਹਦੇ 'ਚ ਚੰਦੂ ਮਾਜਰਾ ਹੈ, ਚਾਹੇ ਮਲੂਕਾ ਹੈ, ਚਾਹੇ ਰੱਖੜਾ ਹੈ, ਚਾਹੇ ਬੀਬੀ ਜਗੀਰ ਕੌਰ ਹੈ, ਚਾਹੇ ਵਡਾਲਾ ਹੈ, ਜਾਂ ਹੋਰ ਜਿਹੜੇ ਬਾਕੀ ਚਰਨਜੀਤ ਬਰਾੜ ਹੋਰੀ ਨੇ, ਢੀਂਡਸਾ ਪਰਿਵਾਰ ਹੈ, ਇਹ ਸਾਰੇ ਮੈਨੂੰ ਲੱਗਦਾ ਹੈ ਕਿ ਫੇਰ ਕਿਉਂਕਿ ਹੁਣ ਇਹਨਾਂ ਨੂੰ ਇਹ ਵੀ ਖਤਰਾ ਹੋ ਗਿਆ ਨਾ ਸੁਧਾਰ ਲਹਿਰ ਨੂੰ ਕਿ ਚੌਦਾਂ ਤਰੀਕ ਨੂੰ ਇੱਕ ਨਵਾਂ ਅਕਾਲੀ ਦਲ ਬਣ ਰਿਹਾ ਹੈ।
ਹਾਂ, ਢੀਂਡਸਾ ਪਰਿਵਾਰ ਜੀ, ਹੂੰ।
ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਜਿਹੜੇ ਹੈਗੇ ਨੇ ਖਡੂਰ ਸਾਹਿਬ ਤੋਂ ਜਿੱਤੇ ਹੋਏ ਸ਼੍ਰੋਮਣੀ ਸਾਂਸਦ ਭਾਈ ਅੰਮ੍ਰਿਤਪਾਲ ਤੇ ਫਰੀਦਕੋਟ ਤੋਂ ਜਿੱਤੇ ਹੋਏ ਨੇ ਭਾਈ ਸਰਬਜੀਤ, ਉਹ ਉਹ ਉੱਥੇ ਨਵੇਂ ਵਾਲਾ ਅਕਾਲੀ ਦਲ ਦਾ ਐਲਾਨ ਕਰ ਰਹੇ ਨੇ।
ਸਰਬਜੀਤ ਸਿੰਘ, ਹਾਂਜੀ ਜੀ।
ਹੁਣ ਸੁਧਾਰ ਲਹਿਰ ਨੂੰ ਫਿਰ ਕਿਤੇ ਇਹ ਲੱਗਦਾ ਹੋਊਗਾ ਕਿ ਜੇ ਇਹਨਾਂ ਨੇ ਕਰ ਲਿਆ ਕਿਤੇ ਸਾਡੇ ਵਾਲਾ ਕਾਡਰ ਜਿਹੜਾ ਬਾਦਲ ਵਿਰੋਧੀ ਕਿਤੇ ਦੂਜੇ ਪਾਸੇ ਨਾ ਚਲਿਆ ਜਾਵੇ।
ਹੂੰ ਜੀ ਜੀ।
ਇਸ ਕਰਕੇ ਫਿਰ ਉਹ ਕੋਈ ਨਾ ਕੋਈ ਪਲੇਟਫਾਰਮ ਲੱਭਣਗੇ, ਕੋਈ ਨਾ ਕੋਈ ਰਾਹ ਤਲਾਸ਼ਣਗੇ, ਉਹ ਜ਼ਰੂਰ ਹੈ, ਉਹ ਹੋਏਗਾ ਹੀ ਨੇਚਰਲੀ।
ਹੂੰ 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 ਜੀ ਜੀ।
ਤੇ ਹੁਣ ਇਹੀ ਹੈ ਵੀ ਉਹ ਅੱਜ ਮੀਟਿੰਗ ਕਰ ਰਹੇ ਨੇ, ਦੇਖੋ ਕੀ ਕਰਦੇ ਨੇ, ਜਾਂ ਇਹ ਵੀ ਹੋ ਸਕਦਾ ਕੋਈ ਦੁਬਾਰਾ ਅਕਾਲ ਤਖਤ ਸਾਹਿਬ ਤੇ ਜਾਣ ਪੇਸ਼ ਹੋਣ ਵੀ ਦੱਸੋ ਜੀ ਅਸੀਂ ਕੀ ਕਰੀਏ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਵੀ ਕੋਈ ਹਮਦਰਦੀ ਲੈਣਾ ਚਾਹੁੰਦੇ ਨੇ ਨਾ ਉਹ ਵੀ ਅਸੀਂ ਤਾਂ ਤੁਹਾਡੀ ਗੱਲ ਮੰਨਦੇ ਹਾਂ ਜੀ, ਦੂਜੇ ਤੁਹਾਡੀ ਗੱਲ ਸੁਣਦੇ ਨਹੀਂ।
ਹੂੰ ਜੀ ਜੀ ਜੀ। ਹੂੰ ਜੀ ਜੀ ਜੀ।
ਸੋ ਅੱਜ ਦੀ ਜਿਹੜੀ ਮੀਟਿੰਗ ਹੋਏਗੀ ਉਹਦੇ 'ਚ ਕੋਈ ਨਾ ਕੋਈ ਫੈਸਲਾ, ਮੈਨੂੰ ਤਾਂ ਇਵੇਂ ਹੀ ਲੱਗ ਰਿਹਾ ਕਿ ਦੁਬਾਰ ਦੁਬਾਰਾ ਫੇਰ ਆਪਣੀ ਸੁਧਾਰ ਲਹਿਰ ਨੂੰ ਹੀ ਪੁਨਰ ਸਰਜੀਤ ਕਰ ਲੈਣਗੇ ਤੇ ਆਪਣਾ ਆਪਣਾ ਰਾਗ ਅਲਾਪਣਗੇ।
ਹੂੰ ਜੀ, ਓਕੇ।
ਤੇ ਵੀਹ ਸੌ ਸਤਾਈ ਬਹੁਤੀ ਦੂਰ ਨਹੀਂ, ਤੇ ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ। ਮੰਨਿਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਤੇ ਜਿਹੜੇ ਅਕਾਲੀ ਦਲ ਦਾ ਕਬਜ਼ਾ ਹੈ, ਸਮਝ ਲਓ ਉਹੀ ਅਕਾਲੀ ਦਲ ਹੈ।
ਹਾਂ, ਬਿਲਕੁਲ ਬਿਲਕੁਲ।
ਜਿਹੜੇ ਜਿਹੜੀ ਧਿਰ ਸ਼੍ਰੋਮਣੀ ਕਮੇਟੀ ਤੇ ਜਿੱਤ ਹਾਸਲ ਕਰੂਗੀ ਵੀਹ ਸੌ ਸਤਾਈ ਚ, ਉਹੀ ਅਕਾਲੀ ਦਲ ਲੋਕਾਂ ਲੋਕ ਉਸੇ ਨੂੰ ਪ੍ਰਵਾਨ ਕਰਨਗੇ, ਉਸੇ ਅਕਾਲੀ ਦਲ ਨੂੰ।
ਹੂੰ ਹੂੰ ਹੂੰ
ਇਸ ਕਰਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਜਿਹੜੀ ਵੋਟਾਂ ਨੇ ਉਹਨਾਂ ਦੀ ਪ੍ਰਕਾਸ਼ਨਾ ਹੋ ਚੁੱਕੀ ਹੈ, ਬਹੁਤ ਜਲਦੀ ਉਹ ਲੱਗ ਰਿਹਾ ਵੀ ਜਿਹੜੀ ਹੈ ਵੀਹ ਸੌ ਪੱਚੀ ਜਾਂ ਛੱਬੀ 'ਚ ਤਾਂ ਪੱਕਾ ਇਹ ਚੋਣਾਂ ਹੋ ਹੀ ਜਾਣਗੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਉਹਦੇ ਲਈ ਵੀ ਸਾਰੀਆਂ ਧਿਰਾਂ ਜ਼ੋਰ ਲਾਉਣਗੀਆਂ।
ਹੂੰ
ਤੇ ਅੱਜ ਦਾ ਦਿਨ ਜਿਹੜਾ ਹੈਗਾ, ਸੋ ਇਸ ਕਰਕੇ ਜਿੱਥੇ ਉਹ Jathedar ਅਕਾਲ ਤਖਤ ਸਾਹਿਬ ਦਾ ਕੀ ਫੈਸਲਾ ਆਉਂਦਾ ਉਹ ਦੇਖਣਾ ਹੋਏਗਾ।
ਹੂੰ ਹੂੰ ਜੀ ਬਿਲਕੁਲ। ਜੀ ਜੀ ਜੀ।
ਦੂਜੇ ਪਾਸੇ ਸੁਧਾਰ ਲਹਿਰ ਦੀ ਜਿਹੜੀ ਮੀਟਿੰਗ ਦਾ ਫੈਸਲਾ ਜਦੋਂ ਆਉਂਦਾ ਹੈ ਫਿਰ ਉਹ ਤੋਂ ਆਪਾਂ ਜ਼ਰੂਰ ਵਿਚਾਰ ਕਰ ਸਕਦੇ ਹਾਂ।
ਜੀ
ਅੱਜ ਦਾ ਤਾਂ ਜਿਹੜਾ ਹੈਗਾ ਇਹੀ ਹੈ ਵੀ ਇੱਕ ਪਾਸੇ ਇੱਕ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ ਇੱਕ ਵਫਦ ਤੇ ਦੂਜੇ ਜਿਹੜੇ ਆਗੂ ਨੇ ਪਟਿਆਲੇ ਵੱਲ ਵਹੀਰਾਂ ਘੱਤ ਰਹੇ ਨੇ, ਤੇ ਦਿਨ ਚੋਂ ਆਪੋ ਆਪਣੇ ਕੀ ਫੈਸਲੇ ਲੈਂਦੇ ਨੇ ਉਹ ਸ਼ਾਮ ਤੱਕ ਆਪਾਂ ਨੂੰ ਸਾਰੀ ਜਾਣਕਾਰੀ ਹਾਸਲ ਹੋ ਜਾਏਗੀ।
ਜੀ ਬਿਲਕੁਲ ਬਿਲਕੁਲ। ਸੋ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
E-Mission Punjabi.